ਅੱਜ ਸਾਡੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਪਾਰਟੀ ਇਹ ਕਹਿ ਸਕਦੀ ਹੈ ਕਿ ਮੈਂ ਸੱਤਾ 'ਚ ਨਹੀਂ ਹਾਂ। ਸਾਰੀਆਂ ਹੀ ਪਾਰਟੀਆਂ ਇੱਥੇ, ਚਾਰੇ ਪੰਜੇ ਪਾਰਟੀਆਂ, ਪੰਜ ਧਿਰਾਂ ਪੰਜਾਬ 'ਚ ਤੇ ਪੰਜੇ ਆਪਦੋ ਆਪਦੀ ਜਗ੍ਹਾ ਤੇ ਸੱਤਾ ਤੇ ਹੈ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹੈ, ਇਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੈ। ਅਕਾਲੀ ਦਲ ਹੈ, ਇਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਇੱਕ ਤਰ੍ਹਾਂ ਦੀ ਸਰਕਾਰ ਹੈ। ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦੀ ਕੇਂਦਰ 'ਚ ਸਰਕਾਰ ਹੈ। ਬਲਕਿ ਭਾਰਤੀ ਜਨਤਾ ਪਾਰਟੀ ਦਾ ਤਾਂ ਇਹ ਵੀ ਦਾਅਵਾ ਹੈ ਕਿ ਇਹ ਦੇਸ਼ ਹੁਣ ਦੁਨੀਆ ਦੀ ਤੀਜੀ ਵੱਡੀ ਅਰਥ ਵਿਵਸਥਾ ਬਣ ਚੁੱਕਿਆ ਹੈ ਔਰ ਇਹ ਸਰਕਾਰ ਨੇ ਇੰਨੀ ਵੱਡੀ ਆਮਦਨ ਦੇ ਸਾਧਨ ਹੈ ਕੇਂਦਰ ਸਰਕਾਰ ਦੇ ਕੋਲ। ਕਾਂਗਰਸ ਦੇ ਕੋਲ ਜਿਹੜੇ ਹੈ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਮੈਂਬਰ ਪਾਰਲੀਮੈਂਟ ਹੈ। ਤੇ ਜੇ ਗੱਲ ਕਰੀਏ ਖਾਲਿਸਤਾਨੀ ਧਿਰਾਂ ਦੀ, ਤਾਂ ਦੋ ਮੈਂਬਰ ਪਾਰਲੀਮੈਂਟ ਇਹਨਾਂ ਕੋਲੇ ਵੀ ਹੈਗੇ ਨੇ। ਇਸ ਲਈ ਹੁਣ ਵੇਖਦੇ ਆ ਸਾਰੇ, ਮੈਨੂੰ ਐ ਲੱਗਦਾ ਵੀ ਇੱਕ ਦੂਜੇ ਨੂੰ ਕੋਸਣ ਤੇ ਲੱਗੇ ਹੋਏ ਆ। ਭਰਾਵੋ, ਇੱਕ ਦੂਜੇ ਨੂੰ ਕੋਸਣ ਨਾਲ ਗੱਲ ਨਹੀਂ ਬਣਨੀ। ਕਾਂਗਰਸ ਦੇ ਐਮਪੀ ਐਮਪੀ ਫੰਡ ਚੋਂ ਫੰਡ ਵੀ ਦੇ ਸਕਦੇ ਆ ਤੇ ਲੋਕ ਸਭਾ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ 13 ਦੇ 13 ਐਮਪੀ ਸਾਡੇ ਆਵਾਜ਼ ਉਠਾ ਸਕਦੇ ਆ। 7 ਐਮਪੀ ਕਾਂਗਰਸ ਦੇ ਆ, ਬਾਕੀ ਪਾਰਟੀਆਂ ਕੋਲੇ ਵੀ 6 ਐਮਪੀ ਹੈ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਇਹ ਦਾਅਵਾ ਕਰਦੀ ਹੈ ਕਿ ਦੇਸ਼ ਤੀਜੇ ਨੰਬਰ ਦੀ ਪਾਵਰ ਹੈ, ਤੀਜੇ ਨੰਬਰ ਦਾ ਦੁਨੀਆ ਦਾ ਅਮੀਰ ਦੇਸ਼ ਬਣ ਚੁੱਕਿਆ ਸਾਡਾ ਭਾਰਤ ਦੇਸ਼, ਬਹੁਤ ਚੰਗੀ ਗੱਲ ਆ। ਤੇ ਪਤਾ ਤਾਂ ਮੰਨਿਆ ਤਾਂ ਤਾਂ ਜਾਊਗਾ ਜੇ ਆਪਦੇ ਨਾਗਰਿਕਾਂ ਨੂੰ ਸੰਭਾਲਿਆ ਜਾਂਦਾ, ਉਹਨਾਂ ਦਾ ਮੁੜ ਵਸੇਬਾ ਕਰਾਇਆ ਜਾਂਦਾ, ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਜਾਂਦਾ ਕਿ ਹੜ੍ਹਾਂ 'ਚ ਸਾਡਾ ਕੋਈ ਇੱਕ ਪੈਸੇ ਦਾ ਵੀ ਨੁਕਸਾਨ ਹੋਇਆ। ਫਿਰ ਮੰਨਾਂਗੇ ਕਿ ਭਾਰਤੀ ਜਨਤਾ ਪਾਰਟੀ ਜਾਂ ਸਾਡੇ ਪ੍ਰਧਾਨ ਮੰਤਰੀ ਜੀ ਸੱਚ ਕਹਿੰਦੇ, ਵਾਕਈ ਤੀਜੇ ਨੰਬਰ ਦੀ ਅਰਥ ਵਿਵਸਥਾ ਜੇ ਪੰਜਾਬ ਨੂੰ ਮੁੜ ਵਸੇਬੇ ਤੇ। ਤੇ ਜੇ ਇੱਥੇ ਫੌਜ ਭੇਜ ਕੇ ਤੇ ਖਰਚਾ ਪੰਜਾਬ ਦੇ ਸਿਰ ਪਾ ਦੇਣਾ ਭਾਰਤੀ ਜਨਤਾ ਪਾਰਟੀ ਨੇ, ਕੇਂਦਰ ਦੀ ਸਰਕਾਰ ਨੇ, ਤਾਂ ਫਿਰ ਕੋਈ ਉਹ ਗੱਲ ਜੀ ਨਹੀਂ। ਜੇ ਇੱਕ ਦੂਜੇ ਨੂੰ ਕੋਸੀ ਜਾਣਾ ਹੈ, ਜਾਂ ਅਸੀਂ ਜਿਹੜੇ ਇਹਨਾਂ ਪਾਰਟੀਆਂ ਦੇ ਨੁਮਾਇੰਦੇ ਆ ਸ਼ਹਿਰਾਂ ਦੇ ਖਾਸ ਕਰਕੇ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਆਪਦੀਆਂ ਪਾਰਟੀਆਂ ਨੂੰ ਕਹਿਣ ਕਿ ਭਾਈ ਸਾਹਿਬ, ਸਾਡਾ ਜ਼ੋਰ ਤੁਹਾਡੇ ਤੇ ਚੱਲਦਾ, ਅਸੀਂ ਤੁਹਾਡੇ ਲਈ ਕੰਮ ਕੀਤਾ ਤੇ ਤੁਸੀਂ ਸਾਡੇ ਲਈ ਪੰਜਾਬ ਲਈ ਕੀ ਫੰਡ ਜਾਰੀ ਕਰਦੇ ਆ, ਨਾ ਕਿ ਦੂਜੀਆਂ ਪਾਰਟੀਆਂ ਦੇ ਖਿਲਾਫ ਧਰਨੇ ਦੇਣ ਨਾਲ ਗੱਲ ਨਹੀਂ ਬਣਨੀ, ਕਿਉਂਕਿ ਦੂਜੀਆਂ ਨੇ ਤਾਂ ਮੰਨਣਾ ਹੀ ਨਹੀਂ, ਉਹ ਤਾਂ ਕਹਿੰਦੇ ਪ੍ਰਾਪੇਗੰਡਾ ਕਰਦਾ, ਆਪਦੀ ਪਾਰਟੀ ਤੋਂ ਕਰਵਾਓ। ਮੈਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਅਹੁਦੇਦਾਰਾਂ ਨੂੰ, ਕਿਉਂਕਿ ਜਿਹੜੇ ਹੜ੍ਹ ਆ ਨਾ, ਇਹਨਾਂ ਨੇ ਕੋਈ ਇਹ ਨਹੀਂ ਵੇਖਿਆ ਵੀ ਬੀਜੇਪੀ ਵਾਲੇ ਦੇ ਘਰੇ ਪਾਣੀ ਨਹੀਂ ਵੜੂਗਾ ਜਾਂ ਭਾਰਤੀ ਜਨਤਾ ਪਾਰਟੀ ਵਾਲੇ ਦੇ ਨਹੀਂ ਵੜਿਆ, ਕਾਂਗਰਸ ਵਾਲੇ ਦੇ ਵੜ ਗਿਆ, ਇਹਦੀ ਸਰਕਾਰ ਹੈ। ਇਹ ਨਹੀਂ ਕੀਤਾ ਇਹਨਾਂ ਨੇ, ਪਾਣੀ ਨੇ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਲਿਹਾਜ਼ ਨਹੀਂ ਕਰਦਾ। ਇਸ ਲਈ ਸਾਰੇ ਆਪਦੇ ਲੀਡਰਾਂ ਨਾਲ ਹੀ ਗੱਲ ਕਰੋ, ਆਪਦੇ ਨੁਮਾਇੰਦਿਆਂ ਨਾਲ ਗੱਲ ਕਰੋ ਕਿ ਭਾਈ ਸਾਹਿਬ ਜੀ, ਹੁਣ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਲੀਹ ਤੇ ਲਿਆਉਣਾ ਔਰ ਬਹੁਤ ਲੋੜ ਹੈ ਤੇ ਤੁਸੀਂ ਕੀ ਕਰਦੇ ਆ? ਇੱਕ ਦੂਜੇ ਤੋਂ ਆਪਦੀ ਪਾਰਟੀ ਦੀ ਲੰਬੀ ਲਾਈਨ ਖਿੱਚਣ ਦੀ ਤਿਆਰੀ ਕਰੋ, ਨਾ ਕਿ ਇੱਕ ਦੂਜੇ ਨੂੰ ਕੋਸਣ ਦੀ।